ਕਿ ਮੈਂ ਕਿਤੇ ਵੀ ਕਿਸੇ ਯੂਨੀਵਰਸਿਟੀ, ਕਿਸੇ ਕਾਲਜ, ਕਿਸੇ ਹੋਰ ਥਾਂ ਦੇ ਉੱਤੇ ਜਾਂਦਾ ਤੇ ਲੋਕ ਪਹਿਲਾਂ ਹੀ ਹਾਲ ਛ ਛ ਛ ਛ ਕਰਨ ਲੱਗ ਜਾਂਦਾ।
ਤੁਸੀਂ ਬਾਡੀਗਾਰਡਸ ਨਹੀਂ ਰੱਖਦੇ ਨਾਲ?
ਪਰਮਜੀਤ ਸਿੰਘ ਸਿੱਧੂ ਤੋਂ ਪੰਮੀ ਬਾਈ ਮੈਨੂੰ ਲੋਕਾਂ ਨੇ ਬੁਲਾਇਆ। ਲੋਕਾਂ ਨੂੰ ਧੱਕੇ ਮਰਵਾਵਾਂ ਆਪਦੇ ਬਾਡੀਗਾਰਡਾਂ ਤੋਂ, ਆਪਦੇ ਬਾਊਂਸਰਸ ਦੇ ਉੱਤੋਂ, ਉਹ ਕਿੰਨਾ ਕੁ ਸ਼ੋਭਦਾ। ਮੈਂ ਕਿਸੇ ਦਾ ਨੁਕਸਾਨ ਹੀ ਨਹੀਂ ਕੀਤਾ, ਥ੍ਰੈਟ ਕਾਲ ਕਾਹਦੇ ਲਈ ਆਉਣੀਆਂ ਨੇ। ਅੱਛਾ, ਲੋਕ ਕਲਾਕਾਰ ਕੋਲੇ ਇੰਨੇ ਪੈਸੇ ਵੀ ਨਹੀਂ ਹੁੰਦੇ, ਪੰਦਰਾਂ ਲੱਖ 'ਚ ਨਹੀਂ ਸ਼ੋਅ ਕਰਦਾ ਮੈਂ, ਓਨੇ ਕੁ 'ਚ ਸ਼ੋਅ ਕਰਦਾ ਜਿੰਨੇ ਕੁ ਲੋਕ ਪੇ ਕਰ ਸਕਦੇ ਨੇ, ਕਿਉਂਕਿ ਮੈਂ ਲੋਕਾਂ ਦਾ ਕਲਾਕਾਰ ਹਾਂ। ਗਾਉਣਾ ਮੇਰਾ ਬਿਜ਼ਨਸ ਨਹੀਂ ਹੈਗਾ, ਇਹ ਮੇਰਾ ਸ਼ੌਕ ਸੀ ਅਤੇ ਮੇਰਾ ਪੈਸ਼ਨ ਸੀ। ਮੈਂ ਆਪਦੇ ਪੈਸ਼ਨ ਨੂੰ ਬੀਬਾ ਪ੍ਰੋਫੈਸ਼ਨ ਬਣਾਇਆ। ਸਟੇਟ ਆਪਦੇ ਅਗੇਂਸਟ ਕੁਛ ਵੀ ਨਹੀਂ ਦੇਖਣਾ ਚਾਹੁੰਦੀ। ਬਾਕੀ ਤਾਂ ਸੈਂਸਰ ਬੋਰਡ ਦੇ ਉੱਤੇ ਡਿਪੈਂਡ ਕਰਦਾ ਹੈਗਾ, ਕਿਉਂਕਿ ਮੈਂ ਨਾ ਉਹ ਫਿਲਮ ਦੇਖੀ ਹੈ, ਨਾ ਉਹਦੇ ਬਾਰੇ 'ਚ ਮੈਨੂੰ ਕੋਈ ਬਾਹਲਾ ਗਿਆਨ ਹੈਗਾ, ਪਰ ਮੈਂ ਖਾਲੜਾ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮੈਂ ਉਹਨਾਂ ਨੂੰ ਪਰਸਨਲੀ ਮਿਲਿਆ, ਉਹਨਾਂ ਦਾ ਕਾਰਡ ਮੈਂ ਹੁਣ ਤੱਕ ਵੀ ਸਾਂਭ ਕੇ ਆਪਦੇ ਕੋਲੇ ਰੱਖਿਆ ਹੋਇਆ।
ਤੇ ਅੱਜ ਦੇ ਗੀਤਾਂ ਦੇ ਵਿੱਚ ਤੁਸੀਂ ਫੋਕ ਦੀ ਜ਼ਗ- ਜਗ੍ਹਾ ਕਿੱਥੇ ਦੇਖਦੇ ਹੋ?
ਕੁੜੀ ਨੂੰ ਗਿੱਧਾ ਸਿਖਾਉਣ ਦੀ ਲੋੜ ਨਹੀਂ ਪੈਂਦੀ, ਕੁੜੀ ਦੇ ਜ਼ਿਹਨ 'ਚ ਗਿੱਧਾ ਆ ਜਾਂਦਾ। ਮੈਂ ਕਦੇ ਵੀ ਨਾ ਕਦੇ ਮੈਂ ਇੰਸਟਾ 'ਤੇ, ਨਾ ਕਦੇ ਮੈਂ ਯੂਟਿਊਬ ਦੇ ਉੱਤੇ ਕਿ ਮੇਰੇ ਗਾਣੇ ਮਿਲੀਅਨ 'ਚ ਵੀ ਗਏ ਨੇ, ਮੇਰੇ ਗਾਣੇ ਹਜ਼ਾਰਾਂ 'ਚ ਵੀ ਰਹੇ ਨੇ। ਰਣਜੀਤ ਬਾਵਾ ਉਹ ਵੀ ਬਹੁਤ ਰਿਸਪੈਕਟ ਕਰਦਾ ਵਿਚਾਰਾ। ਮੈਂ ਉਹਨੂੰ ਕਹਿ ਰਿਹਾ ਹੁੰਦਾ ਤੂੰ ਬਹੁਤ ਸੋਹਣਾ ਫੋਕ ਗਾਉਂਦਾ ਹੈਗਾ, ਤੇਰੀ ਬੜੀ ਵੱਡੀ ਡਿਮਾਂਡ ਵੀ ਹੈਗੀ ਹੈ ਯੰਗਸਟਰਸ ਦੇ ਵਿੱਚ, ਹੈਂ, ਅਤੇ ਤੂੰ ਇਹਦਾ ਪੱਲਾ ਨਾ ਛੱਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, ਤੁਸੀਂ ਦੇਖ ਰਹੇ ਹੋ The Punjabi Link. ਅੱਜ ਸਾਡੇ ਨਾਲ ਇੱਕ ਫੋਕ ਸਿੰਗਰ ਨੇ ਜਿਨ੍ਹਾਂ ਨੂੰ ਹਰ ਕੋਈ ਜਾਣਦਾ, ਛੀ ਛੀ ਕਰਕੇ ਉਹਨਾਂ ਦੇ ਇੱਕ ਬ੍ਰਾਂਡ ਜਿਹੜਾ ਉਹਨਾਂ ਨੇ ਇੱਕ ਸ਼ਬਦ ਨੂੰ ਬਣਾ ਦਿੱਤਾ। ਸੋ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਪੰਮੀ ਬਾਈ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਸਭ ਬਹੁਤ ਵਧੀਆ, ਬਹੁਤ।
ਪਹਿਲਾਂ ਮੈਨੂੰ ਇਹ ਦੱਸੋ, ਛੀ ਛੀ ਦੀ ਕੀ ਕਹਾਣੀ ਹੈ?
ਕਹਾਣੀ ਤਾਂ ਕੁਝ ਨਹੀਂ ਹੈਗੀ। ਮੇ ਮੇਰੇ ਲੋਕ ਨਾਚ ਝੂਮਰ ਦੇ ਵਿੱਚ ਸ਼ਿਸ਼ਕਰ ਲੋਕ ਮਾਰਦੇ ਸਨ। ਮੇਰੇ ਉਸਤਾਦ ਜੀ ਉਹ ਪਾਕਿਸਤਾਨੋਂ ਮਾਈਗ੍ਰੇਟ ਹੋ ਕੇ ਆਏ ਸੀ। ਸੋ ਉਹ ਜਦੋਂ ਨੱਚਦੇ ਸੀ ਅਤੇ ਝੂਮਰਾਂ ਪਾਉਂਦੇ ਸਨ ਅਤੇ ਉਦੋਂ ਇਹ ਸ਼ਿਸ਼ਕਰ ਜਿਹੜੀ ਹੈਗੀ ਹੈ ਉਹਦੇ ਵਿੱਚ ਮਾਰਦੇ ਸੀ। ਅਤੇ ਫਿਰ ਮੈਨੂੰ ਇੱਕ ਗਾਣਾ ਉਹਨਾਂ ਨੇ ਦਿੱਤਾ ਸੀ ਕਿ ਪੁੱਤਰਾ ਇਹ ਕਦੇ ਗਾਈਂ, ਅਤੇ ਮੈਂ ਉਹਦੇ 'ਚੋਂ ਡਿਪਿਕਟ ਕਰ ਦਿੱਤੀ। ਸੋ ਮੇਰੀ ਇਨਵੈਂਸ਼ਨ ਸੀ ਇਹ, ਅਤੇ ਡਿਪਿਕਟ ਕੀਤੀ ਅਤੇ ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨੀ ਪਾਪੂਲਰ ਹੋ ਜੂਗੀ। ਸੋ ਐਟ ਪ੍ਰੈਜੈਂਟ ਉਹ ਮੇਰੀ ਸਿਗਨੇਚਰ ਟਿਊਨ ਬਣ ਗਈ ਹੈ ਕਿ ਮੈਂ ਕਿਤੇ ਵੀ ਕਿਸੇ ਯੂਨੀਵਰਸਿਟੀ, ਕਿਸੇ ਕਾਲਜ, ਕਿਸੇ ਹੋਰ ਥਾਂ ਦੇ ਉੱਤੇ ਜਾਂਦਾ ਅਤੇ ਲੋਕ ਪਹਿਲਾਂ ਹੀ ਹਾਲ ਛ ਛ ਛ ਛ ਕਰਨ ਲੱਗ ਜਾਂਦਾ। ਸੋ ਉਹ it's very poplar ਹੋ ਗਿਆ, ਅਤੇ ਇਸ ਕਰਕੇ ਉਹ ਹੈ ਤਾਂ ਇੰਨੀ ਕੁ ਉਹਦੀ ਬੈਕਗਰਾਊਂਡ ਹੈਗੀ ਆ, ਕੋਈ ਲੰਬੀ ਚੌੜੀ ਨਹੀਂ।
ਸਰ, ਇੱਕ ਹੋਰ ਗੱਲ ਜਿਹੜੀ ਅੱਜ ਜਦੋਂ ਤੁਸੀਂ ਐਂਟਰ ਹੋਏ ਹੋ ਤੇ ਇੱਕ ਮੈਂ ਨੋਟਿਸ ਕੀਤੀ ਆ, ਤੁਸੀਂ ਆਏ ਹੋ ਇਕੱਲੇ ਆਏ ਹੋ, ਤੁਹਾਡਾ ਜੋ ਤੁਹਾਡੇ ਨਾਲ ਬਾਡੀਗਾਰਡਸ ਤੁਹਾਡੇ ਨਹੀਂ ਆਏ, ਉਹ ਉਹਦਾ ਕੀ ਕਾਰਨ? ਤੁਸੀਂ ਬਾਡੀਗਾਰਡਸ ਨਹੀਂ ਰੱਖਦੇ ਨਾਲ?
ਮੈਂ ਅੱਜ ਤੱਕ ਬੇਟਾ ਨਾ ਕੋਈ ਬਾਡੀਗਾਰਡ, ਨਾ ਕੋਈ ਬਾਊਂਸਰ, ਨਾ ਕੋਈ ਨਹੀਂ, ਕਿਉਂਕਿ ਇਸ ਧਰਤੀ ਦੇ ਉੱਤੇ ਬੰਦਾ ਇਕੱਲਾ ਹੀ ਆਉਂਦਾ, ਇਕੱਲਾ ਹੀ ਜਾਂਦਾ।
ਅਤੇ ਇਹ ਬਾਹਲੇ ਲੋਕਾਂ ਨੂੰ ਸਮਝ ਨਹੀਂ ਲੱਗਦੀ। ਮੈਂ ਲੋਕਾਂ ਦਾ ਕਲਾਕਾਰ ਹਾਂ। ਪੰਮੀ ਬਾਈ, ਪਰਮਜੀਤ ਸਿੰਘ ਸਿੱਧੂ ਤੋਂ ਪੰਮੀ ਬਾਈ ਮੈਨੂੰ ਲੋਕਾਂ ਨੇ ਬੁਲਾਇਆ ਅਤੇ ਮੈਂ ਲੋਕਾਂ ਦਾ ਕਲਾਕਾਰ ਹਾਂ ਅਤੇ ਮੈਂ ਲੋਕਾਂ ਨੂੰ ਧੱਕੇ ਮਰਵਾਵਾਂ ਆਪਦੇ ਬੋਡੀਗਾਰਡਾਂ ਤੋਂ, ਆਪਦੇ ਬਾਊਂਸਰਸ ਦੇ ਤੋਂ, ਉਹ ਕਿੰਨਾ ਕੁ ਸ਼ੋਭਦਾ? ਕੀ ਕਰਨਗੇ? ਮੇਰੇ ਨਾਲ ਫੋਟੋ ਖਿਚਾ ਲੈਣਗੇ, ਮੇਰੇ ਨਾਲ ਗੱਲ ਕਰ ਲੈਣਗੇ। ਅਤੇ ਪਹਿਲਾਂ ਤਾਂ ਚਲੋ ਬੰਦੇ ਆਟੋਗ੍ਰਾਫ ਵਗੈਰਾ ਲੈਂਦੇ ਸੀ, ਹੁਣ ਤਾਂ ਉਹ ਵੀ ਛੱਡ ਗਏ, ਹੁਣ ਤਾਂ ਸੈਲਫੀ ਲੈਂਦੇ ਨੇ। ਪਰ ਮੈਂ ਇਹ ਸੋਚਿਆ ਹੋਇਆ, ਮੈਂ ਪੂਰੀ ਦੁਨੀਆ 'ਚ ਕਿਤੇ ਵੀ ਜਾਂਦਾ, ਮੈਂ ਇਕੱਲੇ ਜਾਂਦਾ, ਮੈਂ ਕਦੇ ਵੀ ਇਸ ਸ਼ੂੰ ਫੂੰ ਦੇ ਵਿੱਚ ਨਹੀਂ ਰਹਿੰਦਾ। ਮੈਂ ਪਰਫੋਰਮ ਵੀ ਕਰਦਾ ਤਾਂ ਵੀ I along with my artist, ਮੈਂ ਆਪਦੇ ਕਲਾਕਾਰਾਂ ਨਾਲ ਹੀ ਪਰਫੋਰਮ ਕਰਦਾ। ਮੇਰੀ ਸਟੇਜ ਦੇ ਉੱਤੇ ਵੀ ਮੈਂ ਕਦੇ ਬਾਊਂਸਰ ਬੂੰਸਰ ਨਹੀਂ ਖੜ੍ਹਾਏ, ਨੋ ਨੀਡ ਐਟ ਆਲ। ਜਦੋਂ ਤੁਹਾਡਾ ਇੱਕ ਔਰਾ ਉਸ ਤਰ੍ਹਾਂ ਦਾ ਬਣਿਆ ਹੋਵੇ ਕਿ ਵੀ ਇਹ ਸਾਡਾ ਕਲਾਕਾਰ ਹੈ, ਤਾਂ ਤੁਹਾਨੂੰ ਕਿਸ ਗੱਲ ਦਾ ਖਤਰਾ, ਕਿਸ ਚੀਜ਼ ਦਾ ਖਤਰਾ?
ਇਹੀ ਮੇਰਾ ਸਵਾਲ ਸੀਗਾ ਕਿ ਤੁਹਾਨੂੰ ਕਿਉਂ ਲੱਗਦਾ ਬਾਊਂਸਰਸ ਦੀ ਲੋੜ ਕਿਉਂ ਆ ਜਾਂ ਕਿਉਂ ਇੰਨੀ ਸਿਕਿਉਰਿਟੀ? ਥ੍ਰੈਟ ਕਾਲਸ ਆਈਆਂ ਤੁਹਾਨੂੰ ਕਦੀ?
No, never, never, never. Threat call ਨੂੰ ਮੈਂ ਕਿਸੇ ਦਾ ਨੁਕਸਾਨ ਹੀ ਨਹੀਂ ਕੀਤਾ, ਥ੍ਰੈਟ ਕਾਲ ਕਾਹਦੇ ਲਈ ਆਉਣੀਆਂ ਨੇ? ਅੱਛਾ, ਲੋਕ ਕਲਾਕਾਰ ਕੋਲੇ ਇੰਨੇ ਪੈਸੇ ਵੀ ਨਹੀਂ ਹੁੰਦੇ, ਕਿਉਂਕਿ ਉਹ ਕਦੇ ਵੀ ਮੈਂ ਕੋਈ ਪੱਚੀ ਲੱਖ ਜਾਂ ਪੰਜਾਹ ਲੱਖ ਜਾਂ ਤੀਹ ਲੱਖ ਜਾਂ ਪੰਦਰਾਂ ਲੱਖ 'ਚ ਨਹੀਂ ਸ਼ੋਅ ਕਰਦਾ। ਮੈਂ ਓਨੇ ਕੁ 'ਚ ਸ਼ੋਅ ਕਰਦਾ ਜਿੰਨੇ ਕੁ ਲੋਕ ਪੇ ਕਰ ਸਕਦੇ ਨੇ, ਕਿਉਂਕਿ ਮੈਂ ਲੋਕਾਂ ਦਾ ਕਲਾਕਾਰ ਹਾਂ, ਹੈਂ, ਅਤੇ ਮੈਨੂੰ ਕਾਹਦੀ ਥ੍ਰੈਟ ਆਉਣੀ ਹੈ? ਬਾਕੀ ਮੇਰਾ ਇਹ ਬਿਜ਼ਨਸ ਨਹੀਂ ਹੈਗਾ ਇਕੱਲਾ ਗਾਉਣਾ, ਮੇਰਾ ਬਿਜ਼ਨਸ ਨਹੀਂ ਹੈਗਾ। ਇਹ ਮੇਰਾ ਸ਼ੌਕ ਸੀ ਅਤੇ ਮੇਰਾ ਪੈਸ਼ਨ ਸੀ। ਮੈਂ ਆਪਦੇ ਪੈਸ਼ਨ ਨੂੰ ਬੀਬਾ ਪ੍ਰੋਫੈਸ਼ਨ ਬਣਾਇਆ, ਹੈਂ, ਅਤੇ ਮੈਨੂੰ ਮੇਰੇ ਵਾਲਦ ਸਾਹਿਬ ਬਹੁਤ ਕੁਛ ਦੇ ਗਏ ਨੇ ਅਤੇ ਮੇਰੇ ਕੋਲ ਆਪਦੀ ਖੇਤੀ ਹੈ, ਮੈਂ ਆਪ ਖੇਤੀ ਕਰਦਾ, ਔਰਗੈਨਿਕ ਖੇਤੀ ਕਰਦਾ ਅਤੇ ਆਪਦੀ ਲਾਈਫ ਨੂੰ ਇੰਜੋਏ ਕਰਦਾ।
ਅ, ਕਹਿ ਸਕਦੇ ਹਾਂ ਕਿ ਤੁਹਾਡੀ ਸਿਹਤ ਦਾ ਰਾਜ਼ ਤੁਹਾਡੀ ਖੁਦ ਦੀ ਕੀਤੀ ਖੇਤੀ ਹੈ।
ਬਿਲਕੁਲ, ਮਤਲਬ ਕਿ ਵੀ ਮੈਂ ਆਲਮੋਸਟ ਜੇ ਮੈਂ ਆਪਦੇ ਘਰੇ ਹੁੰਦੇ ਹਾਂ ਜਾਂ ਮੈਂ ਕਿਤੇ ਵੀ ਤੁਰਦਾ ਹੈਗਾ ਤਾਂ ਮੇਰੇ ਡੱਬੇ ਡੁੱਬੇ ਮੇਰੀ ਗੱਡੀ 'ਚ ਮੇਰੇ ਨਾਲ ਹੀ ਤੁਰਦੇ ਨੇ, ਅਤੇ ਮੈਂ ਆਪਦੇ ਢੰਗ ਨਾਲ ਆਪਦਾ ਖਾਣਾ ਪੀਣ ਕਰਦਾ ਹੈਗਾ। ਮੈਂ ਕੋਈ ਬਾਹਲੇ ਫਾਈਵ ਸਟਾਰ ਸੈਵਨ ਸਟਾਰ ਨੂੰ ਲਾਈਕ ਨਹੀਂ ਕਰਦਾ। ਮੈਂ ਤਾਂ ਬਿਲਕੁਲ ਸਿੰਪਲ ਦਾਲ ਫੁਲਕੇ ਵਾਲਾ ਬੰਦਾ, ਹੈਂ, ਅਤੇ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦਾ ਅਤੇ ਆਪਦੀ ਜ਼ਿੰਦਗੀ ਦੇ ਵਿੱਚ ਡੇਲੀ ਆਪਦੀ ਸਰੀਰ ਦੀ ਐਕਸਰਸਾਈਜ਼ ਕਰਨ ਵਾਲਾ ਬੰਦਾ ਅਤੇ ਐਵੇਂ ਸਲਾਦ ਦੇ ਪੱਤੇ ਪੁੱਤੇ ਖਾ ਕੇ, ਫਰੂਟ ਫਰਾਟ ਖਾ ਕੇ ਸਾਰ ਲੈਂਦਾ।
ਸੱਭਿਆਚਾਰ ਨੂੰ ਪ੍ਰਮੋਟ ਕਰਨ 'ਚ ਤੁਹਾਡਾ ਯੋਗਦਾਨ ਬਹੁਤ ਜ਼ਬਰਦਸਤ ਆ। ਮਤਲਬ ਮੈਨੂੰ ਲੱਗਦਾ ਨਹੀਂ ਆ ਕਿ ਤੁਹਾਡੇ ਤੋਂ ਪਹਿਲਾਂ ਬਾਅਦ ਵਿੱਚ, ਮਤਲਬ ਜੋ ਮੈਂ ਮੈਨੂੰ ਯਾਦ ਹੋਵੇ। ਤੇ ਅੱਜ ਦੇ ਗੀਤਾਂ ਦੇ ਵਿੱਚ ਤੁਸੀਂ ਫੋਕ ਦੀ ਜ਼ਗ- ਜਗ੍ਹਾ ਕਿੱਥੇ ਦੇਖਦੇ ਹੋ?
ਦੇਖੋ, ਫੋਕ ਨਾ ਬੀਬਾ is never in the dying form, ਕਦੇ ਵੀ ਨਹੀਂ ਜਾ ਸਕਦਾ। ਫੋਕ ਸਾਡਾ ਰੂਟ ਕਾਜ਼ ਹੈ। ਕਿਸੇ ਵੀ ਚੀਜ਼ ਦੀ ਇਨਵੈਂਸ਼ਨ ਜਦੋਂ ਹੁੰਦੀ ਹੈ, ਫੋਕ ਤੋਂ ਚੱਲਦੀ ਹੈ। ਜੇ ਅਸੀਂ ਮੈਂ ਕਲਾਸੀਕਲ ਦੀ ਵੀ ਗੱਲ ਕਰਦਾ ਤਾਂ ਵੀ ਪਹਿਲਾਂ ਫੋਕ ਬਣਿਆ, ਕਲਾਸੀਕਲ ਬਾਅਦ 'ਚ ਉਹਨੂੰ ਰਿਫਾਈਨਡ ਕਰਕੇ ਬਣਾਇਆ ਗਿਆ। ਸੋ ਫੋਕ ਸਾਡੇ ਰੂਟਸ ਦੇ ਵਿੱਚ ਹੈ ਅਤੇ ਅਸੀਂ ਆਪਣੇ ਰੂਟਸ ਨੂੰ ਨਹੀਂ ਕਦੇ ਕੱਟ ਆਊਟ ਕਰ ਸਕਦੇ। ਅਤੇ ਇਸ ਕਰਕੇ ਮੈਂ ਤਾਂ ਹਮੇਸ਼ਾ ਹੀ ਇਹੀ ਸਮਝਦਾ ਹੁੰਦਾ ਕਿ ਫੋਕ ਸੌਂਗ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਚਾਚੀਆਂ, ਤਾਈਆਂ, ਸਾਡੀਆਂ ਦਾਦੀਆਂ, ਨਾਨੀਆਂ, ਉਹਨਾਂ ਨੇ ਸਾਰੀ ਜ਼ਿੰਦਗੀ ਫੋਕ ਟਰਡੀਸ਼ਨ ਨੂੰ ਅੱਗੇ ਵਧਾਇਆ ਅਤੇ ਉਹ ਅੱਗੇ ਬੈਟਨ ਫੜਾ ਦਿੰਦੀਆਂ ਨੇ। ਕੁੜੀ ਨੂੰ ਗਿੱਧਾ ਸਿਖਾਉਣ ਦੀ ਲੋੜ ਨਹੀਂ ਪੈਂਦੀ, ਕੁੜੀ ਦੇ ਜ਼ਿਹਨ 'ਚ ਗਿੱਧਾ ਆ ਜਾਂਦਾ। ਸੋ ਇਸੇ ਕਰਕੇ ਜਿਹੜਾ ਫੋਕ ਹੈਗਾ ਉਹ ਇਸ ਤਰ੍ਹਾਂ ਉਹਦੇ ਅੱਗੇ ਬੈਟਨ ਚੱਲਦੇ ਰਹਿੰਦੇ ਨੇ, ਉਹਦੇ ਰੂਟਸ ਕਦੇ ਡੈੱਡ ਨਹੀਂ ਹੁੰਦੇ ਹੈਗੇ। ਸੋ ਮੈਂ ਨਹੀਂ ਕਦੇ ਮਹਿਸੂਸ ਕੀਤਾ। ਮੈਂ ਹੁਣ ਪਾਕਿਸਤਾਨ ਜਾ ਕੇ ਆਇਆ, ਮੈਂ ਉੱਥੇ ਸਾਰੇ ਜਿੱਡੇ ਵੱਡੇ ਫਨਕਾਰ ਫੋਕ ਦੇ, ਚਾਹੇ ਉਹ ਆਰਫ ਲੋਹਾਰ ਸਾਹਿਬ ਨੇ, ਆਲਮ ਲੋਹਾਰ ਦੇ ਲਖਤੇ ਜਿਗਰ, ਚਾਹੇ ਦੂਸਰੇ ਪਾਸੇ ਅਕਰਮ ਰਾਹੀ ਸਾਹਿਬ ਨੇ, ਚਾਹੇ ਸ਼ਾਹ ਜੀ ਮਨਜ਼ੂਰ ਹੈ ਅਤੇ ਹੋਰ ਕਿੰਨੇ ਬੰਦੇ, ਅਤੇ ਸਾਰੇ ਹੀ ਬਹੁਤ ਰੂਹਦਾਰੀ ਵਾਲੇ ਬੰਦੇ ਨੇ ਅਤੇ ਉਹ ਫੋਕ ਦੇ ਸਿਰ 'ਤੇ ਹੀ ਇੰਨਾ ਕੁਛ ਕਰ ਰਹੇ ਨੇ। ਜੇ ਆਰਫ ਲੋਹਾਰ ਪੂਰੀ ਦੁਨੀਆ ਦੇ ਵਿੱਚ ਰੈਕੋਗਨਾਈਜ਼ ਹੋਇਆ ਤਾਂ ਜੁਗਨੀ ਨਾਲ ਹੀ ਹੋਇਆ ਨਾ, ਅਤੇ ਜੁਗਨੀ ਫੋਕ ਹੀ ਹੈ ਨਾ। ਜੇ Pammi Bai ਅਸ਼ਕੇ ਨਾਲ ਜਾਂ ਪਾਣੀ ਭਰੇਨੀਆਂ ਨਾਲ ਰੈਕੋਗਨਾਈਜ਼ ਹੋਇਆ ਤਾਂ ਫੋਕ ਨਾਲ ਹੀ ਹੋਇਆ ਨਾ। ਮੇਰੀਆਂ ਬੋਲੀਆਂ ਫੋਕ ਹੀ ਨੇ ਨਾ। ਸੋ ਮੈਂ ਤਾਂ ਉਹਦਾ ਨਾ ਲੜ ਛੱਡਿਆ ਅਤੇ ਨਾ ਛੱਡਣਾ, ਅਤੇ ਸਟਿਲ ਮੈਂ ਗਾਣੇ ਕਰ ਰਿਹਾ ਅਤੇ ਸਟਿਲ ਉਹਨਾਂ ਨੂੰ ਆਪਦੇ YouTube channel Pammi Bai ਦੇ ਉੱਤੇ ਮੈਂ ਨਸ਼ਰ ਕਰਦਾ ਹੈਗਾ, ਕਿਉਂਕਿ ਕਾਰਨ ਇਹ ਹੈਗਾ ਅੱਜ ਕੰਪਨੀ ਕੁੰਪਨੀਆਂ 'ਤੇ ਅਸੀਂ ਬਹੁਤ ਇੰਜੋਏ ਕਰ ਲਈਆਂ, ਬੜਾ ਕੁਛ ਕਰ ਲਿਆ ਉਹਨਾਂ ਦੇ ਲਈ, ਕੰਪਨੀਆਂ ਲਈ, ਪਰ ਹੁਣ ਕੰਪਨੀਆਂ ਉਸ ਤਰ੍ਹਾਂ ਪੇ ਨਹੀਂ ਕਰਦੀਆਂ। ਫਿਰ ਅਸੀਂ ਆਪਦੇ ਚੈਨਲ ਬਣਾ ਰੱਖੇ ਨੇ। ਮੇਰੇ ਕੋਲ ਹੀ ਆਪਦਾ ਬਹੁਤ ਵੱਡਾ ਜ਼ੋਨ ਹੈ ਸਬਸਕ੍ਰਾਈਬਰਸ ਦਾ। ਸੋ
ਹਾਂਜੀ, ਇਹੀ ਇਹੀ ਮੇਰਾ ਅਗਲਾ ਸਵਾਲ ਸੀ। Pammi Bai ਜੋ ਨੇ ਕਿਸ ਦੌੜ 'ਚ ਨੇ? ਤੁਹਾਨੂੰ ਕੀ ਲੱਗਦਾ ਕਿ ਤੁਸੀਂ ਨੰਬਰਸ ਦੀ ਦੌੜ 'ਚ ਹੈਗੇ ਹੋ ਜਾਂ ਤੁਸੀਂ ਵਿਊਜ਼ ਦੀ ਦੌੜ 'ਚ ਹੈਗੇ ਹੋ, ਜਾਂ ਤੁਹਾਨੂੰ ਲੱਗਦਾ ਕਿ ਤੁਸੀਂ ਲੋਕ ਲੋਕ ਤੁਹਾਨੂੰ ਹਜੇ ਵੀ ਕਿੰਨਾ ਕੁ ਸੁਣ ਰਹੇ ਨੇ? ਤੁਸੀਂ ਕਦੀ ਉਸ ਚੀਜ਼ ਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਲੋਕ ਤੁਹਾਨੂੰ ਸੁਣਦੇ ਨੇ ਤਾਂ ਹੀ ਤੁਹਾਨੂੰ ਮੁਹੱਬਤ ਕਰਦੇ ਨੇ। ਮੈਂ ਕਦੇ ਵੀ ਨਾ ਕਦੇ ਮੈਂ ਇੰਸਟਾ 'ਤੇ, ਨਾ ਕਦੇ ਮੈਂ YouTube ਦੇ ਉੱਤੇ ਕਿ ਮੇਰੇ ਗਾਣੇ ਮਿਲੀਅਨ 'ਚ ਵੀ ਗਏ ਨੇ, ਮੇਰੇ ਗਾਣੇ ਹਜ਼ਾਰਾਂ 'ਚ ਵੀ ਰਹੇ ਨੇ। ਟੋਟਲ ਔਰਗੈਨਿਕ ਮੇਰਾ ਚੈਨਲ ਹੈਗਾ। ਮੈਂ ਕਦੇ ਬੂਸਟਰ ਬਾਸਟਰ ਨਹੀਂ ਲਾਉਂਦਾ। ਬੂਸਟਰ ਮੈਂ ਆਪਦੇ ਆਪ ਨੂੰ ਧੋਖਾ ਦੇਣ ਲਈ ਕਿਉਂ ਲਾਵਾਂ? ਮੇਰਾ ਕੋਈ ਗਾਣਾ ਜਿਹੜਾ ਚੰਗਾ ਹੋਊਗਾ ਤਾਂ ਚੱਲ ਜਾਊਗਾ, ਹੈਂ, ਨਹੀਂ ਚੰਗਾ ਹੋਊਗਾ ਤਾਂ ਨਹੀਂ ਚੱਲੂਗਾ। ਪਰ ਅੱਜ ਥੋੜ੍ਹਾ ਜਿਹਾ ਇੱਕ ਪ੍ਰੋਬਲਮ ਜ਼ਰੂਰ ਹੈਗੀ ਹੈ ਕਿ YouTube ਜਿਹੜੇ ਬੰਦੇ ਬੂਸਟਰ ਲਾਉਂਦੇ ਨੇ ਉਹਨਾਂ ਨੂੰ ਦਿਖਾਉਂਦੇ ਨੇ, ਹੈਂ, ਪਰ ਇੱਕ ਕਲਾਕਾਰ ਦਾ ਕੰਮ ਇਹ ਨਹੀਂ ਹੈਗਾ ਕਿ ਉਹ ਆਪਦਾ ਕੰਮ ਕਰੀ ਚੱਲੇ ਨਿਰੰਤਰ। ਅਤੇ Pammi Bai ਨੇ ਕੰਮ ਨਿਰੰਤਰ ਕੀਤਾ ਅਤੇ Pammi Bai ਨੂੰ ਦੋ ਹਜ਼ਾਰ ਨੌ 'ਚ ਸ਼੍ਰੋਮਣੀ ਅਵਾਰਡ ਮਿਲਿਆ। Pammi Bai ਨੇ ਨਿਰੰਤਰ ਕੰਮ ਕੀਤਾ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ Pammi Bai ਨੂੰ ਫੋਕ ਦਾ ਨੈਸ਼ਨਲ ਅਵਾਰਡ ਮਿਲਿਆ। ਅਤੇ ਜਦੋਂ ਤੁਹਾਨੂੰ ਉਹ ਅਵਾਰਡ ਦੇਣ ਵਾਲੀਆਂ ਸੰਸਥਾਵਾਂ ਰੈਕੋਗਨਾਈਜ਼ ਕਰਦੀਆਂ ਨੇ, ਹਾਂਜੀ, ਅਤੇ ਫਿਰ ਤੁਹਾਨੂੰ ਕਿਸ ਚੀਜ਼ ਦਾ ਪ੍ਰੋਬਲਮ ਹੈਗੀ ਹੈ? ਅਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਉਹ ਪੈਸੇ ਵਾਲੀ ਦੌੜ 'ਚ ਹੈ ਨਹੀਂ ਗਾ, ਅਤੇ ਮੈਂ ਨਾ ਕੋਈ ਸ਼ੋਹਰਤ ਵਾਲੀ ਦੌੜ 'ਚ ਹਾਂ, ਨਾ ਮੈਂ ਇਸ ਟਰੈਂਡਿੰਗ 'ਚ ਹਾਂ ਕਿ ਜੀ ਮੇਰੇ ਇੰਨੇ ਵਿਊਜ਼ ਇੰਸਟਾ 'ਤੇ ਚਾਹੀਦੇ ਨੇ, ਇੰਨੇ ਮਿਲੀਅਨਸ ਮੇਰੇ ਫਲਾਣੀ ਥਾਂ 'ਤੇ ਚਾਹੀਦੇ ਨੇ। No need at all, no need at all. I I enjoy my music, I enjoy my dance, I enjoy my acting. ਮੈਂ ਫਿਲਮਾਂ ਵੀ ਕਰ ਰਿਹਾ, ਮੈਂ ਗਾ ਵੀ ਰਿਹਾ ਅਤੇ ਮੈਂ ਵੱਖ ਵੱਖ ਸ਼ੋਬਿਆਂ ਦੇ ਵਿੱਚ ਆਪਦੇ ਡਾਂਸ ਲਈ ਵੀ ਕੰਮ ਕਰ ਰਿਹਾ ਹੈਗਾ। ਅਤੇ ਹੋਰ ਕੀ ਹੁੰਦਾ, ਲਾਈਫ ਕੀ ਹੁੰਦੀ ਹੈ।
ਇੱਕ ਹੋਰ ਚੀਜ਼ ਕਿ ਅ, ਜਿਵੇਂ ਅੱਜ ਕੱਲ੍ਹ ਦੇ ਜਿਹੜੇ ਗਾਇਕ ਨੇ, ਹਨਾ, ਨੋ ਡਾਊਟ ਜਿਹੜੀ ਗਾਇਕੀ ਆ, ਜਦੋਂ ਅਸੀਂ ਗਾਉਂਦੇ ਹਾਂ, ਅਸੀਂ ਲੋਕਾਂ ਲਈ ਗਾਉਂਦੇ ਹਾਂ, ਹਨਾ, ਬਟ ਅੱਜ ਕੱਲ੍ਹ ਦੀ ਗਾਇਕੀ ਵਿੱਚ ਨਾ ਮਤਲਬ ਇੱਕ ਬਦਲੇ ਦੀ ਭਾਵਨਾ ਵੀ ਆ ਗਈ ਹੋਈ ਆ ਕਿ ਕੋਈ ਸਿੰਗਰ ਨੇ ਕਿਸੇ ਨੂੰ ਕੁਛ ਕਹਿ ਤਾ, ਉਦੋਂ ਬਾਅਦ ਉਹ ਨਵਾਂ ਗਾਣਾ ਕੱਢਦਾ ਉਹਨੂੰ ਜਵਾਬ ਦੇਣ ਲਈ। ਤੇ ਤੁਹਾਡੇ ਦੌਰ 'ਚ ਵੀ ਇੱਦਾਂ ਦਾ ਕੁਛ ਹੁੰਦਾ ਸੀ?
ਨਹੀਂ, ਬਿਲਕੁਲ ਨਹੀਂ ਸੀ। ਸਾਡੀ ਮੁਹੱਬਤ ਹਾਲੇ ਵੀ ਉਸੇ ਤਰ੍ਹਾਂ ਹੀ ਹੈ ਸਾਰੇ ਕਲਾਕਾਰਾਂ ਨਾਲ। ਦੇਖੋ ਕੀ ਹੁੰਦਾ, ਆਰਟਿਸਟ ਦੀ ਪ੍ਰੋਫੈਸ਼ਨਲ ਇੱਕ ਅੰਦਰੂਨੀ ਤੌਰ 'ਤੇ ਉਹਦੇ ਅੰਦਰ ਬੇਸ਼ੱਕ ਕੋਈ ਘਰ ਕਰੀ ਬੈਠੀ ਹੋਵੇ ਗੱਲ, ਪਰ ਅਦਰਵਾਈਜ਼ ਅਸੀਂ ਤਾਂ ਆਪਦੇ ਸੀਨੀਅਰਸ ਦੀ ਆਲਵੇਜ਼ ਰਿਸਪੈਕਟ। ਅੱਜ ਵੀ ਜੇ ਮੁਹੰਮਦ ਸਦੀਕ ਸਾਹਿਬ ਕਿਤੇ ਵੀ ਮੈਨੂੰ ਮਿਲਣ ਤਾਂ ਮੈਂ ਉਹਨਾਂ ਦੇ ਗੋਡੀਆਂ ਹੱਥ ਲਾਵਾਂਗਾ, ਗੁਰਦਾਸ ਮਾਨ ਕਿਤੇ ਵੀ ਮੈਨੂੰ ਮਿਲੇ ਮੈਂ ਗੋਡੀਆਂ ਹੱਥ ਲਾਵਾਂਗਾ, ਹਾਂਜੀ। ਅਤੇ ਹੋਰ ਵੀ ਮੇਰੇ ਤੋਂ ਵਡੇਰੇ ਜਿੰਨੇ ਰਹੇ, ਚਾਹੇ ਸਾਡੇ ਰਿਲੇਸ਼ਨਸ ਕਿਸ ਤਰ੍ਹਾਂ ਦੇ ਵੀ ਰਹੇ ਹੋਣ, ਪਰ ਮੈਂ ਆਪ ਤੋਂ ਵੱਡੇ ਆਰਟਿਸਟ ਜਿੰਨੇ ਕਿਤੇ ਵੀ ਮੈਨੂੰ ਕੋਈ ਮਿਲਿਆ ਹੈਗਾ, ਮੈਂ ਹਮੇਸ਼ਾ ਉਹਨੂੰ ਉਸ ਰਿਸਪੈਕਟ ਨਾਲ ਮਿਲਿਆ। ਅਤੇ ਕਿੰਨੇ ਆਰਟਿਸਟ ਨੇ ਜਿਹੜੇ ਨਵਿਆਂ 'ਚ ਵੀ ਅੱਜ ਸਾਨੂੰ ਦਲਜੀਤ ਵੀ ਜਦੋਂ ਮਿਲਦਾ ਗੋਡੀਆਂ ਹੱਥ ਲਾ ਕੇ ਮਿਲਦਾ ਮੇਰੇ, ਹੈਂ, ਬਹੁਤ ਕਲਾਕਾਰ ਨੇ, ਗਿੱਪੀ ਵੀ, ਹਾਂਜੀ। ਅਤੇ ਉਹ ਸਾਰੇ ਜਿਨ੍ਹਾਂ ਨੂੰ ਪਤਾ ਹੈਗਾ ਉਹ ਉਸ ਤਰ੍ਹਾਂ ਦੀ ਰਿਸਪੈਕਟ ਸਾਨੂੰ ਵੀ ਦਿੰਦੇ ਨੇ। ਇਹ ਨਹੀਂ ਹੈਗਾ ਕਿ ਸਾਨੂੰ ਨਹੀਂ ਦਿੰਦੇ ਉਹ ਸਾਨੂੰ।
ਇਸ ਇਸ ਜਨਰੇਸ਼ਨ ਵਿੱਚ ਅ, Pammi Bai ਕਿਸ ਵਿੱਚ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਪਿਆ ਕਿ ਕੌਣ ਤੁਹਾਡੀ ਤਰ੍ਹਾਂ ਕਲਚਰ ਨੂੰ ਪ੍ਰਮੋਟ ਕਰ ਰਿਹਾ? ਨਿਊ Pammi Bai ਕਿਸ 'ਚੋਂ ਹੈ?
ਦੇਖੋ, ਮੈਂ ਤਾਂ ਸਾਰਿਆਂ ਨੂੰ ਕਹਿਣਾ, ਮੈਂ ਤਾਂ ਈਵਨ then ਕਿ ਰਣਜੀਤ ਬਾਵਾ ਉਹ ਵੀ ਬਹੁਤ ਰਿਸਪੈਕਟ ਕਰਦਾ ਵਿਚਾਰਾ। ਮੈਂ ਉਹਨੂੰ ਕਹਿ ਰਿਹਾ ਹੁੰਦਾ ਵੀ ਤੂੰ ਬਹੁਤ ਸੋਹਣਾ ਫੋਕ ਗਾਉਂਦਾ ਹੈਗਾ, ਤੇਰੀ ਬੜੀ ਵੱਡੀ ਡਿਮਾਂਡ ਵੀ ਹੈਗੀ ਹੈ ਯੰਗਸਟਰਸ ਦੇ ਵਿੱਚ, ਹੈਂ, ਅਤੇ ਤੂੰ ਇਹਦਾ ਪੱਲਾ ਨਾ ਛੱਡੀ। ਦੇਖੋ, ਇਸ ਮੋਡਰਨਿਟੀਜ਼ ਦੇ ਵਿੱਚ ਤੁਸੀਂ ਗਾਓ ਜਿਹੋ ਜਿਹਾ ਤੁਹਾਨੂੰ ਚੰਗਾ ਲੱਗਦਾ, ਪਰ ਕੁਛ ਪਰਸੈਂਟ ਆਪਦੀ ਵਿਰਾਸਤ ਲਈ, ਆਪਦੇ ਲੋਕਾਂ ਲਈ ਹੈਂ, ਉਹ ਵੀ ਜ਼ਰੂਰ ਕਰੋ। ਸੋ ਕਾਫੀ ਕਲਾਕਾਰ ਨੇ ਜਿਹੜੇ ਕੁਛ ਕਰਨਾ ਚਾਹੁੰਦੇ ਨੇ, ਪਰ ਅਨਫੋਰਚੂਨੇਟਲੀ ਕੀ ਹੁੰਦਾ ਹੈਗਾ ਕਿ ਨਾ ਇਹ ਫੋਕ ਟਰਡੀਸ਼ਨ ਦੇ ਉੱਤੇ ਤੁਰਨਾ ਇੱਕ ਨੰਗੀ ਤਲਵਾਰ ਦੇ ਉੱਤੇ ਤੁਰਨ ਵਾਲਾ ਕੰਮ ਹੈ, ਹੈਂ, ਇਹ ਲਾਈਨ ਖਿੱਚ ਕੇ ਤੁਰਨਾ ਪੈਂਦਾ। ਅਤੇ Pammi Bai ਨੇ ਜਦੋਂ ਗੌਰਮੈਂਟ ਆਫ ਇੰਡੀਆ 'ਚੋਂ ਰਿਜ਼ਾਈਨ ਕੀਤਾ ਕਲਚਰ ਡਿਪਾਰਟਮੈਂਟ 'ਚੋਂ, ਤਾਂ ਉਸ ਦਿਨ ਇਹ ਸੋਚ ਕੇ ਕੀਤਾ ਸੀ ਕਿ ਮੈਂ ਤਾਂ ਉਸ ਤੋਂ ਬਾਅਦ ਮੇਰਾ ਨੈਕਸਟ ਸਟੈਪ ਮੈਂ ਡਾਇਰੈਕਟਰ ਬਣਨਾ ਸੀ, ਜ਼ੋਨਲ ਕਲਚਰ ਸੈਂਟਰ ਦਾ, ਪਰ ਮੈਂ ਸਾਰਾ ਕੁਝ ਛੱਡਿਆ ਕਿ ਮੈਂ ਉਸ ਤਲਵਾਰ 'ਤੇ ਤੁਰਨਾ। ਮੈਂ ਆਪਣੇ ਪੰਜਾਬ ਪੰਜਾਬੀਅਤ ਦੇ ਹਵਾਲੇ ਤੋਂ ਮੈਂ ਆਪਦੇ ਫੋਕ ਟ੍ਰੈਡੀਸ਼ਨ ਦਾ ਕੰਮ ਕਰਨਾ, ਜਿਹਦੇ 'ਚ ਮੇਰੇ ਲੋਕ ਗੀਤ, ਮੇਰੇ ਲੋਕ ਸਾਜ਼, ਮੇਰੇ ਲੋਕ ਨਾਚ, ਮੇਰਾ ਲੋਕ ਪਹਿਰਾਵਾ ਮੇਰੇ ਨਾਲ ਤੁਰੇ, ਹੈਂ, ਅਤੇ ਮੈਂ ਚਾਹੇ ਵਿਕਾਂ ਚਾਹੇ ਨਾ ਵਿਕਾਂ। ਅਤੇ Pammi Bai ਤਾਂ ਸਟਿਲ ਉਸੇ 'ਤੇ ਖੜ੍ਹਾ ਅਤੇ ਮੈਂ ਤਾਂ ਉਸੇ ਨੰਗੀ ਤਲਵਾਰ 'ਤੇ ਤੁਰ ਰਿਹਾ ਹੈਗਾ।
ਤੁਹਾਨੂੰ ਫਿਰ ਇਸ ਚੀਜ਼ ਤੇ ਇਹ ਲੱਗਦਾ ਹੈ ਕਿ ਅੱਜ ਤੁਹਾਡੇ ਕੋਲ ਬਹੁਤ ਸਾਰੇ ਜ਼ਰੀਏ ਨੇ ਜਿੱਥੇ ਤੁਸੀਂ ਕਹਿੰਦੇ ਹੋ ਕਿ ਇਹ ਇਹ ਓਨਲੀ ਜ਼ਰੀਆ ਨਹੀਂ ਹੈ ਜਿੱਥੇ ਤੁਸੀਂ ਕਮਾਈ ਕਰ ਰਹੇ ਹੋ, ਫੋਕ ਡਾਂਸ ਨੂੰ ਜਾਂ ਫੋਕ ਗਾਇਕੀ ਨੂੰ ਪ੍ਰਮੋਟ ਕਰਨਾ ਤਾਂ ਹੀ ਪੋਸੀਬਲ ਆ ਜੇ ਤੁਹਾਡੇ ਕੋਲ ਕੋਈ ਹੋਰ ਹੈਗਾ ਵੀ ਜਿੱਥੋਂ ਤੁਸੀਂ ਕਮਾਈ ਕਰ ਰਹੇ ਹੋ?
ਦੇਖੋ, ਇਹ ਦੋ ਚੀਜ਼ਾਂ ਹੁੰਦੀਆਂ ਨੇ। ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਤੁਹਾਡੇ ਸੋਰਸਿਸ ਆਪਣੇ ਆਪ ਹੀ ਡਿਵੈਲਪ ਹੋ ਜਾਂਦੇ ਨੇ। ਕਈ ਲੋਕ ਡਰਦੇ ਕੰਮ ਹੀ ਨਹੀਂ ਕਰਦੇ ਵੀ ਯਾਰ ਇਹ ਰਾਹ ਔਖਾ, ਛੱਡ ਪਰਾਂ, ਇੱਧਰ ਕਿਉਂ ਤੁਰਨਾ ਹੈਗਾ। ਐਡਵੈਂਚਰਸ ਤਾਂ ਲਾਈਫ 'ਚ ਉਹੀ ਬੰਦਾ ਮਤਲਬ ਕਿ ਅੱਗੇ ਨਿਕਲਦਾ ਹੈਗਾ ਜਿਹੜਾ ਰਿਸਕ ਲੈਂਦਾ। ਮੈਂ ਰਿਸਕ ਲੈਤਾ, ਮੈਂ ਨੌਕਰੀ ਛੱਡੀ ਹੈਂ, ਅਤੇ ਮੈਨੂੰ ਤਾਂ ਲੱਖ ਰੁਪਈਆ ਮਿਲਦਾ ਸੀ, ਅਤੇ ਮੈਂ ਨੌਕਰੀ ਛੱਡ ਕੇ ਬਿਲਕੁਲ ਐਨ ਗਰਾਊਂਡ 'ਤੇ ਆ ਗਿਆ। ਗਰਾਊਂਡ ਤੋਂ ਮੈਂ ਆਪਦੇ ਆਪ ਨੂੰ ਫਿਰ ਆਸਤਾ ਆਸਤਾ ਕੰਮ ਕਰਕੇ ਅਤੇ ਮੈਂ ਅੱਗੇ ਆ ਗਿਆ ਹੈਂ। ਅਤੇ ਉਹਦੇ ਲਈ ਤੁਹਾਨੂੰ ਰਿਸਕ ਤਾਂ ਲੈਣਾ ਪੈਂਦਾ ਹੈਂ। ਅਤੇ ਜੇ ਤੁਸੀਂ ਕੋਈ ਮਾਰਕਾ ਮਾਰਨਾ ਜ਼ਿੰਦਗੀ ਦੇ ਵਿੱਚ, ਅਤੇ ਜੇ ਤੁਸੀਂ ਡਰੀ ਜਾਓਗੇ ਕਿ ਨਹੀਂ ਜੀ ਨਹੀਂ ਜੀ, ਕਿਉਂਕਿ ਐਡਵੈਂਚਰ ਜਿਹੜਾ ਹੈਗਾ ਲਾਈਫ ਦਾ, ਲਾਈਫ ਵਨ ਟਾਈਮ ਗੇਮ ਹੈਗੀ ਹੈ। ਅਤੇ ਉਹ ਜੇ ਮੈਂ ਨਾ ਕੁਛ ਕਰਦਾ ਅਤੇ ਨਾ ਮੈਂ ਨਾਈਨਟੀ ਫੋਰ ਦੇ ਵਿੱਚ ਰਿਜ਼ਾਈਨ ਕਰਦਾ, ਅਤੇ ਸ਼ਾਇਦ ਅੱਜ ਮੈਂ ਰਿਟਾਇਰ ਟੂਰ ਹੋ ਕੇ ਕਿਤੇ ਘਰੇ ਬੈਠਾ ਹੁੰਦਾ ਹੈਂ। ਅਤੇ Pammi Bai ਦੇ ਅੰਦਰ ਇੱਕ ਕਲਾਕਾਰ ਛੁਪਿਆ ਹੋਇਆ ਸੀ, ਉਹ ਕਲਾਕਾਰ ਮੈਂ ਬਾਹਰ ਕੱਢ ਲਿਆ।
ਤੇ ਰਾਜਨੀਤੀ ਤੇ ਸਿਨੇਮਾ ਦਾ ਕੀ ਤੁਸੀਂ ਰਿਲੇਸ਼ਨ ਦੇਖਦੇ ਹੋ? ਕਿਉਂ ਅ, ਅਦਾਕਾਰ ਜਾਂ ਕਲਾਕਾਰ ਆਪਣੀ ਗਾਇਕੀ ਛੱਡ ਕੇ ਜਾਂ ਕਈ ਵਾਰ ਨਾਲ ਨਾਲ ਵੀ ਤੇ ਉਹ ਮੁੜ ਕੇ ਪੋਲਿਟਿਕਸ ਵਿੱਚ ਚਲੇ ਜਾਂਦੇ ਆ?
ਅੱਛਾ, ਮੈਂ ਖੁਸ਼ਕਿਸਮਤ ਹਾਂ ਕੁੜੀਏ ਇਸ ਕੰਮ ਦੇ ਲਈ।
ਮੇਰਾ ਅਗਲਾ ਸਵਾਲ ਇਹੀ ਸੀ।
ਹਾਂ, ਮੈਂ ਖੁਸ਼ਕਿਸਮਤ ਇਸ ਕਰਕੇ ਹੈਗਾ ਕਿ ਮੇਰਾ ਤਾਂ ਸਾਰਾ ਪਿਛੋਕੜ ਹੀ ਰਾਜਨੀਤਿਕ ਹੈ। ਮੇਰੇ ਵਾਲਦ ਸਾਹਿਬ, ਜਦੋਂ ਮੈਂ ਜੰਮਿਆ ਵੀ ਨਹੀਂ ਸੀ, ਉਹਨਾਂ ਨੇ ਪਹਿਲੀ ਇਲੈਕਸ਼ਨ ਉੱਨੀ ਸੌ ਚੁਰੰਜਾ 'ਚ ਲੜੀ, ਦੂਜੀ ਇਲੈਕਸ਼ਨ ਉਹਨਾਂ ਨੇ ਸਿਕਸਟੀ ਸੈਵਨ 'ਚ ਮੈਂਬਰ ਪਾਰਲੀਮੈਂਟ ਦੀ ਲੜੀ, ਪਹਿਲੀ ਐਮ ਐਲ ਏ ਦੀ ਲੜੀ। ਅਤੇ ਮੈਂ ਵੀ ਜਦੋਂ ਲਾਅ ਕੀਤਾ ਅਤੇ ਮੇਰੇ ਵਿੱਚ ਵੀ ਬੜਾ ਸ਼ੌਕ ਸੀ ਅਤੇ ਵੀ ਮੈਂ ਰਾਜਨੀਤੀ ਕਰਨੀ ਹੈ। ਮੈਂ ਤਾਂ ਇਹ ਤਾਂ ਮੇਰਾ ਉਂਝ ਹੀ ਨੱਚਣਾ ਗਾਉਣਾ, ਗਾਉਣਾ ਮੈਂ ਸਕੂਲ 'ਚ ਸਿੱਖ ਲਿਆ ਅਤੇ ਫਿਰ ਮੈਂ ਭੰਗੜਾ ਸਿੱਖ ਲਿਆ, ਫਿਰ ਡਰਾਮਾ ਕਰਨ ਲੱਗ ਗਿਆ ਅਤੇ ਉਹ ਚੱਲਦਾ ਰਿਹਾ। ਸਕੂਲ ਤੋਂ ਹੀ ਸ਼ੁਰੂ ਹੋ ਗਿਆ ਸਫ਼ਰ ਮੇਰਾ, ਅਤੇ school, college, university, inter university, national level, international level, ਇਹ ਸਾਰਾ ਸ਼ੌਕ ਸੀ। I never think, never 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 think ਕਿ ਵੀ ਮੈਂ ਪ੍ਰੋਫੈਸ਼ਨਲ ਆਰਟਿਸਟ ਬਣਨਾ, ਮੈਂ ਕਦੇ ਸੋਚਿਆ ਹੀ ਨਹੀਂ ਸੀ। ਅਤੇ ਉਹ ਮੈਨੂੰ ਤਾਂ ਬੜੀਆਂ ਉਦੋਂ ਪੰਜਾਬੀ ਫਿਲਮਾਂ ਦੇ ਵਿੱਚ ਹੀਰੋ ਬਣਨ ਦੀਆਂ ਵੀ ਔਫਰ ਆਈਆਂ, ਮੈਂ ਤਾਂ ਉਹ ਵੀ ਨਹੀਂ ਕੀਤਾ ਕੰਮ। ਮੈਂ ਕਿਹਾ ਨਹੀਂ ਕਰ ਆਉਣਾ ਨਹੀਂ ਇਸ ਪਾਸੇ ਨੂੰ। ਅਤੇ ਉਹ ਮੈਂ ਪੋਲੀਟਿਕਸ ਜੁਆਇਨ ਕਰ ਲਈ। ਮੈਂ ਉਦੋਂ ਨੂੰ ਆਪਦੀ ਐਲ ਐਲ ਬੀ ਕੰਪਲੀਟ ਕਰਕੇ ਮੈਂ ਪ੍ਰੈਕਟਿਸ ਸ਼ੁਰੂ ਕਰ ਲਈ ਅਤੇ ਉਹ ਤਾਂ ਮੇਰਾ ਮੈਂ ਬੜਾ ਥੈਂਕਫੁਲ ਹਾਂ ਉਸ ਅਲਮਾਈਟੀ ਗੋਡ the, thankful to my parents also, ਉਹਨਾਂ ਨੇ ਮੈਨੂੰ ਗਾਈਡ ਕੀਤਾ। ਅਤੇ ਮੈਂ ਜਿਸ ਬੰਦੇ ਨੇ ਮੈਨੂੰ ਪੋਲੀਟਿਕਸ ਦੇ ਵਿੱਚ ਖਿੱਚਿਆ ਸੀ, ਉਹ ਬੰਦੇ ਦਾ ਅਸੈਸੀਨੇਸ਼ਨ ਹੋ ਗਿਆ। ਉਹ ਅਸੈਸੀਨੇਸ਼ਨ ਤੋਂ ਮਗਰੋਂ ਅਤੇ ਮੈਂ ਫਿਰ ਹੌਚ ਪੌਚ ਹੋ ਗਿਆ ਕੰਮ ਵੀ ਹੁਣ ਕੀ ਕੀਤਾ ਜਾਵੇ। ਅਤੇ ਏਟੀ ਫਾਈਵ ਦਾ ਇਹ ਵਾਕਿਆ ਹੈਗਾ ਅਤੇ ਮੇਰੇ ਨਾਲ ਦੇ ਜਿਹੜੇ ਤੁਰੇ ਸੀ ਉਹ ਐਮ ਐਲ ਏ ਬਣ ਗਏ, ਕੁਛ ਮਿਨਿਸਟਰ ਬਣ ਗਏ ਅਤੇ ਮੈਂ ਸੜਕ 'ਤੇ ਰਹਿ ਗਿਆ। ਫਿਰ ਆਈ ਕਨਵਰਟ ਮਾਈਸੈਲਫ।
ਤੇ ਜੇ ਪੰਮੀ ਬਾਈ ਅੱਜ ਐਮ ਐਲ ਏ ਹੁੰਦੇ, ਵੱਡੇ ਮਿਨਿਸਟਰ ਹੁੰਦੇ, ਤਾਂ ਕਿਹੜਾ ਇੱਕ ਚੇਂਜ ਜਿਹੜਾ ਪੰਜਾਬ 'ਚ ਤੁਸੀਂ ਲੈ ਆਉਂਦੇ?
ਦੇਖੋ, ਮੈਂ ਕੁਛ ਵੀ ਨਹੀਂ ਸੀ, ਮੇਰਾ ਤਾਂ ਮੇਰਾ ਮੇਰਾ ਪਿਛੋਕੜ 'ਚ ਸਦਾ ਹੀ ਕਲਚਰ ਵਸਿਆ। ਮੈਂ ਤਾਂ ਇਵਨ then ਸਾਡੇ ਹੈ ਪ੍ਰੈਜ਼ੈਂਟ ਮੁੱਖ ਮੰਤਰੀ ਪੰਜਾਬ ਨੇ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਕਲਚਰ ਦੇ ਉੱਤੇ ਕੋਈ ਅੱਛੇ ਵਧੀਆ ਕੰਮ ਕਰੋ। ਅਤੇ then ਦੇ ਟੋਲਡ ਮੀ ਕਿ ਮੈਨੂੰ ਲਿਖ ਕੇ ਭੇਜੋ, ਮੈਂ ਉਹ ਵੀ ਭੇਜ ਦਿੱਤੇ ਪਿਛਲੇ ਸਾਲ। ਪਰ ਉਹਨਾਂ ਨੂੰ ਕਿਹਾ ਸੀ ਵੀ ਜੇ ਕਦੇ ਮੇਰੀ ਲੋੜ ਮਹਿਸੂਸ ਕਰੋ ਤਾਂ ਮੈਨੂੰ ਸੱਦ ਲਿਓ। ਮੇਰੇ ਗਰਾਈਂ ਨੇ, ਮੇਰੇ ਗੁਆਂਢੀ ਨੇ ਅਤੇ ਅਸੀਂ ਇਕੱਠਿਆਂ ਨੇ ਵੀ ਸ਼ੋਅ ਕੀਤੇ ਨੇ। ਹਾਂਜੀ, ਅਤੇ ਪਰ ਉਹ ਮੈਂ ਜੇ ਕੁਛ ਹੁੰਦਾ, ਮੈਂ ਪੋਲੀਟਿਕਸ 'ਚ ਹੁੰਦਾ, ਤਾਂ ਮੈਂ ਡੈਫੀਨੇਟਲੀ ਡੈਫੀਨੇਟਲੀ ਮੈਂ ਕਲਚਰ ਬਾਰੇ, ਆਪਦੀ ਪੰਜਾਬੀ ਮਾਂ ਬੋਲੀ ਬਾਰੇ ਜ਼ਰੂਰ ਕੰਮ ਕਰਦਾ, ਹੋਰ ਚਾਹੇ ਕੁਛ ਮੇਰੇ ਤੋਂ ਹੁੰਦਾ ਨਾ ਹੁੰਦਾ। ਅਤੇ ਉਹ ਇਹ ਇਹ ਮੇਰੀ ਕਮਿਟਮੈਂਟ ਹੈ ਅਤੇ ਉਹ ਮੈਂ ਆਪਦੀ ਕਮਿਟਮੈਂਟ ਦੇ ਉੱਤੇ ਜ਼ਰੂਰ ਖਰਾ ਉਤਰਦਾ। ਪਰ ਉਹ ਮੈਂ ਨਾ ਕੁਛ ਹੋਣ ਦੇ ਬਾਵਜੂਦ ਵੀ ਮੈਂ ਕੰਮ ਕਰਦਾ। ਮੇਰੇ ਕੋਲ ਕੋਈ ਉਸ ਤਰ੍ਹਾਂ ਦੀ ਅਪਰਚੂਨਿਟੀ ਨਹੀਂ ਹੈਗੀ ਹੈ। I am not a politician, I am not concerned with any political party. ਅਤੇ ਜਦੋਂ ਛੱਡਤਾ ਛੱਡਤਾ, ਅਤੇ ਉਹ ਉਸ ਦੇ ਵਿੱਚ ਕਹਿੰਦੇ ਨੇ ਫਿਰ ਵੀ ਮੇਰੀਆਂ ਐਫਰਟਸ ਹੁੰਦੀਆਂ ਨੇ ਕਿ ਕੁਛ ਅੱਛਾ ਕੰਮ ਹੋ ਸਕੇ, ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਅਸੀਂ ਆਪਦੇ ਪੰਜਾਬੀ ਕਲਚਰ ਨੂੰ, ਆਪਦੀ ਪੰਜਾਬੀ ਮਾਂ ਬੋਲੀ ਨੂੰ, ਆਪਦੀ ਪੰਜਾਬੀਅਤ ਨੂੰ ਹੋਰ ਅੱਗੇ ਲਿਜਾ ਸਕਦੇ ਹਾਂ। ਉਸ ਤਰ੍ਹਾਂ ਦੇ ਐਫਰਟਸ ਮੈਂ ਫਿਰ ਵੀ ਕਰਦਾ ਰਹਿੰਦਾ।
ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ, ਪੰਜਾਬ ਪਚਾਨਵੇਂ ਉਹਨਾਂ ਦੀ ਫਿਲਮ ਜਿਹੜੀ ਬੈਨ ਕੀਤੀ ਗਈ ਆ, ਉਹਦੇ ਪਿੱਛੇ ਕੀ ਰਾਜਨੀਤੀ ਦੇਖਦੇ ਹੋ?
ਦੇਖੋ, ਰਾਜਨੀਤੀ ਤਾਂ ਇਹ ਹੈਗੀ ਹੈ ਕਿ ਜਿਹੜੀ ਸਟੇਟ ਹੈਗੀ ਹੈ, ਸਟੇਟ ਆਪਦੇ ਅਗੇਂਸਟ ਕੁਛ ਵੀ ਨਹੀਂ ਦੇਖਣਾ ਚਾਹੁੰਦੀ। ਬਾਕੀ ਤਾਂ ਸੈਂਸਰ ਬੋਰਡ ਦੇ ਉੱਤੇ ਡਿਪੈਂਡ ਕਰਦਾ ਹੈਗਾ, ਕਿਉਂਕਿ ਮੈਂ ਨਾ ਉਹ ਫਿਲਮ ਦੇਖੀ ਹੈ, ਨਾ ਉਹਦੇ ਬਾਰੇ 'ਚ ਮੈਨੂੰ ਕੋਈ ਬਾਹਲਾ ਗਿਆਨ ਹੈਗਾ, ਪਰ ਮੈਂ ਖਾਲੜਾ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮੈਂ ਉਹਨਾਂ ਨੂੰ ਪਰਸਨਲੀ ਮਿਲਿਆ, ਉਹਨਾਂ ਦਾ ਕਾਰਡ ਮੈਂ ਹੁਣ ਤੱਕ ਵੀ ਸਾਂਭ ਕੇ ਆਪਦੇ ਕੋਲੇ ਰੱਖਿਆ ਹੋਇਆ। ਉਹਨਾਂ ਨੇ ਮੈਨੂੰ ਆਪਦਾ ਵਿਜ਼ਿਟਿੰਗ ਕਾਰਡ ਉਸ ਟਾਈਮ 'ਤੇ ਦਿੱਤਾ ਸੀ। ਬਹੁਤ ਅੱਛੇ ਇਨਸਾਨ ਸਨ, ਬਹੁਤ ਹੀ ਅੱਛੇ ਹੈਂ। ਅਤੇ ਅਨਫੋਰਚੂਨੇਟਲੀ ਜੋ ਕੁਛ ਵੀ ਹੋਇਆ ਉਹ ਤਾਂ ਸਾਡੇ ਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਉਹ ਹੁਣ ਫਿਲਮ ਬਾਰੇ ਤਾਂ ਮੇਰੇ ਤੋਂ ਬਿਹਤਰ ਤਾਂ ਜਾਂ ਦਲਜੀਤ ਜਾਂ ਪ੍ਰੋਡਿਊਸਰਸ ਜਾਂ ਡਾਇਰੈਕਟਰ ਅਤੇ ਜਾਂ ਸੈਂਸਰ ਬੋਰਡ ਦੇ ਮੈਂਬਰਸ ਉਹੀ ਦੱਸ ਸਕਦੇ ਨੇ। ਹੈਂ, ਅਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਫਿਲਮਾਂ ਲੋਕਾਂ 'ਚ ਆਉਣੀਆਂ ਚਾਹੀਦੀਆਂ ਨੇ, ਪਰ ਜਿਹੜੇ ਸੈਂਸਰ ਬੋਰਡ ਦੀਆਂ ਰੂਲਸ ਐਂਡ ਰੈਗੂਲੇਸ਼ਨ ਨੇ, ਉਹਨਾਂ ਨੂੰ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਯਾਰ ਚੱਲੇ ਕੋਚੇਲਾ ਫਿਲਮ ਬਣ ਰਹੀ ਹੈ ਦਿਲਜੀਤ ਦੋਸਾਂਝ ਦੀ ਜਰਨੀ ਤੇ, ਹਨਾ? ਤੇ ਇਹ ਫਿਲਮ ਬਣਨੀ ਕਿੰਨੀ ਕੁ ਜ਼ਰੂਰੀ ਸੀ? ਤੁਸੀਂ ਦਿਲਜੀਤ ਦੋਸਾਂਝ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਉਹਨੂੰ ਬਹੁਤ ਪਿਆਰ ਕਰਦਾ, ਮੇਰਾ ਤਾਂ ਅਜ਼ੀਜ਼ ਹੈਗਾ, ਛੋਟਾ ਭਰਾ ਹੈਗਾ ਹੈਂ, ਅਤੇ ਉਹ ਮੁੰਡਾ ਅਸੀਂ ਤਾਂ ਹੋਰ ਵੀ ਚਾਹੁੰਦੇ ਹਾਂ ਕਿ ਹੋਰ ਵੱਡਾ ਬਣੇ, ਹੋਰ ਰਾਈਜ਼ ਕਰੇ। ਜਿੱਥੇ ਉਹ ਐਡੇ ਐਡੇ ਬੜੇ ਬੜੇ ਸ਼ੋਅ ਕਰ ਰਿਹਾ, ਉਹ ਤੋਂ ਬਾਅਦ ਉਹ ਅੱਛੀਆਂ ਫਿਲਮਾਂ ਵੀ ਮੇਕ ਕਰੇ। ਸੋ ਬਾਕੀ ਇਹ ਫਿਲਮ ਜਿੱਥੇ ਤੱਕ ਹੈਗੀ ਹੈ, ਇਹ ਐਮ ਐਸ ਮੰਡੇਰ ਸਾਹਿਬ ਉਹਨਾਂ ਦਾ ਸੁਪਨਾ ਸੀ, ਉਹਨਾਂ ਦੀ ਸਟੋਰੀ ਲਾਈਨ ਹੈਗੀ ਹੈ ਅਤੇ ਬੋਬੀ ਬਾਜਵਾ ਉਹਨਾਂ ਨੇ ਉਸ ਫਿਲਮ ਨੂੰ ਡਾਇਰੈਕਟ ਕੀਤਾ ਅਤੇ ਬਾਕੀ ਨਵੇਂ ਯੰਗਸਟਰਸ ਨੂੰ ਲੈ ਕੇ ਇਹ ਫਿਲਮ ਬਣਾਈ ਹੈ। ਅਤੇ ਬਾਕੀ ਤਾਂ ਹੁਣ ਲੋਕਾਂ ਦੀ ਕਸਵੱਟੀ 'ਤੇ ਖਰੀ ਕਿਸ ਤਰ੍ਹਾਂ ਦੀ ਉਤਰਦੀ ਹੈ, ਉਹ ਤਾਂ ਦੇਖਣ ਤੋਂ ਬਾਅਦ ਪਤਾ ਲੱਗਣਾ। ਹਾਂਜੀ, ਅਤੇ ਮੇਰੀਆਂ ਤਾਂ ਉਹਨਾਂ ਨੂੰ ਸ਼ੁਭ ਇੱਛਾਵਾਂ ਨੇ, ਪੂਰੀ ਟੀਮ ਨੂੰ, ਮੰਡੇਰ ਸਾਹਿਬ ਨੂੰ, ਉਹਨਾਂ ਨੂੰ, ਤਾਂ ਕਿ ਹੋਰ ਅੱਛੀਆਂ ਫਿਲਮਾਂ ਮੇਕ ਕਰਨ।
ਗੱਲਬਾਤ ਕਰਨ ਲਈ ਸ਼ੁਕਰੀਆ ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਸਨ Pammi Bai ਜੀ, ਜਿਨ੍ਹਾਂ ਨਾਲ ਅਸੀਂ ਬਹੁਤ ਸਾਰੇ ਵਿਸ਼ਿਆਂ ਤੇ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਚੰਗੀ ਲੱਗੇਗੀ। Thank you so much.